ਜੀ ਬਿਲਕੁਲ, ਧੰਨਵਾਦ ਕਰਦੀ ਹਾਂ ਬਹੁਤ ਬਹੁਤ ਜ਼ਿਆਦਾ ਪਾਰਟੀ ਹਾਈ ਕਮਾਂਡ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਔਰ ਸਾਡੇ ਸੀਐਮ ਭਗਵੰਤ ਮਾਨ ਜੀ ਦਾ, ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ, ਸਾਰੇ ਹੀ ਐਮਐਲਏ ਸਾਹਿਬਾਨਾਂ ਦਾ, ਮੰਤਰੀ ਸਾਹਿਬਾਨਾਂ ਦਾ ਔਰ ਖਾਸ ਤੌਰ ਤੇ ਮੇਰੇ ਭੈਣ ਭਰਾ ਜੋ ਕੌਂਸਲਰ ਸਾਹਿਬਾਨ ਨੇ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਕੇ ਸਮਝਿਆ ਔਰ ਮੈਨੂੰ VOTING ਕਰਕੇ ਅੱਜ ਇੱਥੇ ਜ਼ਿੰਮੇਵਾਰੀ ਦਿੱਤੀ ਹੈ ਔਰ ਮੈਂ ਬਹੁਤ ਤਨਦੇਹੀ ਦੇ ਨਾਲ, ਇਮਾਨਦਾਰੀ ਦੇ ਨਾਲ ਇਸ ਡਿਊਟੀ ਨੂੰ ਨਿਭਾਉਣ ਦੀ ਕੋਸ਼ਿਸ਼ ਕਰਾਂਗੀ।
ਮੈਮ, ਲੱਗਦਾ ਜੀ ਫਸਟ ਟਾਈਮ ਇਲੈਕਸ਼ਨ ਲੜੇ ਤੁਸੀਂ ਤੇ ਪਹਿਲੀ ਵਾਰ ਦੇ ਵਿੱਚ ਹੀ ਤੁਹਾਨੂੰ ਇੰਨੀ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ ਗਵਰਨਮੈਂਟ ਵੱਲੋਂ ਜੀ।
ਜੀ, ਮਾਲਕ ਹੱਥ ਵਡਿਆਈਆਂ, ਸੋ ਪਰਮਾਤਮਾ ਜਾਣਦਾ ਹੈ, ਜੋ ਸੇਵਾ ਲੈਣਾ ਚਾਹੁੰਦਾ ਹੈ ਉਹਨੇ ਇੱਕ ਜ਼ਰੀਆ ਬਣਾਇਆ ਹੁੰਦਾ ਹੈ, ਚਾਹੇ ਉਹ ਐਜੂਕੇਸ਼ਨ ਦੇ ਫੀਲਡ ਸੀ, ਚਾਹੇ ਪਬਲਿਕ ਸਰਵਿਸ ਦੇ ਫੀਲਡ ਹੈ। ਸੋ ਪਰਮਾਤਮਾ ਨੂੰ ਅਗਰ ਲੱਗਦਾ ਹੈ ਕਿ ਇਸ ਸੇਵਾ ਦੇ ਯੋਗ ਮੈਂ ਹਾਂ ਤਾਂ ਪਰਮਾਤਮਾ ਨੇ ਮੌਕਾ ਦਿੱਤਾ ਔਰ ਜ਼ਰੂਰ ਇਸ ਸੇਵਾ ਨੂੰ ਪੂਰੀ ਤਨਦੇਹੀ ਨਾਲ ਨਿਭਾਉਣ ਦੀ ਕੋਸ਼ਿਸ਼ ਕਰਾਂਗੀ ਜੀ।
ਮੈਮ, ਕੀ ਪੰਜ ਵੱਡੀਆਂ ਪ੍ਰਾਇਓਰਟੀਜ਼ ਰਹਿਣਗੀਆਂ? ਤੁਸੀਂ ਕਾਫੀ ਚਿਰ ਤੋਂ, ਮੈਂ ਦੇਖਿਆ ਬਹੁਤ ਚਿਰ ਤੋਂ ਤੁਸੀਂ ਹਲਕਾ ਪੂਰਬੀ 'ਚ ਤਾਂ ਲੱਗੇ ਹੋਏ ਸੀ, ਸ਼ਹਿਰ ਲਈ ਕੀ ਪੰਜ ਵੱਡੀਆਂ ਪ੍ਰਾਇਓਰਟੀਜ਼ ਰਹਿਣਗੀਆਂ ਮੈਮ?
ਡੈਫੀਨੇਟਲੀ ਹਰ ਇੱਕ ਕੰਮ ਜਿੱਥੇ ਜ਼ਰੂਰਤ ਹੈ ਲੁਧਿਆਣਾ ਸ਼ਹਿਰ ਨੂੰ, ਜਿਹੜੇ ਜਿਹੜੇ ਕੰਮਾਂ ਲੁਧਿਆਣਾ ਵਾਸੀਆਂ ਨੂੰ ਖਾਸ ਤੌਰ ਤੇ ਜੋ ਐਡਾ ਵੱਡਾ ਫਤਵਾ ਦਿੱਤਾ, ਜੋ ਆਮ ਆਦਮੀ ਪਾਰਟੀ ਦਾ ਅੱਜ ਮੇਅਰ ਚੁਣਿਆ ਗਿਆ, ਸੋ ਲੁਧਿਆਣਾ ਵਾਸੀਆਂ ਦੀਆਂ ਜੋ ਵੀ ਜ਼ਰੂਰਤਾਂ ਹੋਣਗੀਆਂ ਉਹਨਾਂ ਸਾਰਿਆਂ ਨੂੰ ਪੂਰਾ ਕਰਾਂਗੇ। ਉਹ ਇਕੱਲੀਆਂ 5 ਨਹੀਂ ਹੋਣਗੀਆਂ, it can be more than 5 or more than 10 ਔਰ ਜੋ ਵੀ ਹੋਏਗਾ we'll work upon it ਔਰ ਡੈਫੀਨੇਟਲੀ ਲੁਧਿਆਣੇ ਨੂੰ ਨੰਬਰ 1 ਲੈ ਕੇ ਆਵਾਂਗੇ। ਧੰਨਵਾਦ ਜੀ।
ਲੁਧਿਆਣੇ ਦੇ ਜਿਹੜੇ ਪਹਿਲੇ ਐਮਐਲਏ ਨੇ ਲੇਡੀ, ਉਹ ਵੀ ਸਾਡੇ ਨਾਲ ਨੇ। ਮੈਮ, ਕੀ ਕਹਿਣਾ ਚਾਹੁੰਦੇ ਹੋ? ਫਰਸਟ ਤੁਸੀਂ ਐਮਐਲਏ ਸੀਗੇ ਲੁਧਿਆਣੇ ਦੇ ਵਿੱਚ ਤੇ ਫਰਸਟ ਮੇਅਰ ਵੀ ਤੁਸੀਂ ਚੁਣ ਲਿਆ ਜੀ।
ਇਹ ਆਮ ਆਦਮੀ ਪਾਰਟੀ ਹੈ ਜਿਹੜੀ ਹਮੇਸ਼ਾ ਇਤਿਹਾਸ ਰਚਦੀ ਆ, ਆਮ ਘਰਾਂ ਦੇ ਲੋਕਾਂ ਨੂੰ, ਆਮ ਘਰਾਂ ਦੇ ਬੱਚਿਆਂ ਨੂੰ ਗਰਾਊਂਡ ਲੈਵਲ ਤੋਂ ਉਠਾ ਕੇ ਇੱਕ ਉੱਪਰ ਤੱਕ ਲੈ ਕੇ ਜਾਂਦੀ ਹੈ। ਔਰ ਮੈਂ ਆਪਣੀ ਪਾਰਟੀ ਦਾ, ਆਪਣੇ ਪ੍ਰਧਾਨ ਜੀ ਦਾ ਔਰ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਇੱਕ ਮਹਿਲਾ ਨੂੰ ਮੇਅਰ ਬਣਾ ਕੇ ਲੁਧਿਆਣਾ ਦੀ ਜ਼ਿੰਮੇਵਾਰੀ ਦਿੱਤੀ ਹੈ। ਕਹਿੰਦੇ ਇੱਕ ਇੱਕ ਹੁੰਦਾ ਤੇ ਦੋ 11 ਹੁੰਦੇ ਆ, ਤੇ ਜਦੋਂ ਅਸੀਂ 11 ਹੋਵਾਂਗੇ ਤਾਂ ਲੁਧਿਆਣੇ ਦੇ ਲਈ ਹੋਰ ਵੀ ਬਿਹਤਰ ਕੰਮ ਕਰ ਸਕਾਂਗੇ।
ਮੈਮ, ਲੱਗਦਾ ਜੀ ਜੋ ਜੋ ਪ੍ਰੋਬਲਮ ਸੀਗੀਆਂ ਲੁਧਿਆਣੇ ਦੀਆਂ ਹੁਣ ਖਤਮ ਹੋਣਗੀਆਂ, ਕਿਉਂਕਿ ਮੇਅਰ ਕਰਕੇ ਕਾਫੀ ਕੰਮ ਰੁਕੇ ਹੋਏ ਸੀਗੇ?
ਹਾਂਜੀ, ਲੁਧਿਆਣੇ ਦਾ ਜਿਹੜੀ ਸਪੀਡਲੀ ਕੰਮ ਹੋਏਗਾ ਕਿਉਂਕਿ ਹੁਣ ਹਾਊਸ ਬਣ ਗਿਆ ਤੇ ਕਾਫੀ ਸਾਰੀਆਂ ਨੋ ਡਾਊਟ ਲੁਧਿਆਣੇ ਦੇ ਵਿੱਚ ਪ੍ਰੋਬਲਮ ਹੈ, ਉਹ ਰਲ ਕੇ ਸੋਲਵ ਕਰਾਂਗੇ ਔਰ ਲੁਧਿਆਣਾ ਇੱਕ ਐਸਾ ਸਿਟੀ ਬਣਾ ਕੇ ਦੇਵਾਂਗੇ ਜਿਹੜਾ ਕਿ ਇੱਕ ਸਭ ਤੋਂ ਪੰਜਾਬ ਦੇ ਵਿੱਚ ਸੋਹਣਾ ਸਿਟੀ ਹੋਏਗਾ।
ਐਮਐਲਏ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਪਹਿਲੀ ਲੁਧਿਆਣਾ ਦੇ ਵਿੱਚ ਜਿਹੜੀ ਹੈ ਫੀਮੇਲ ਮੇਅਰ ਮਿਲ ਗਈ ਹੈ ਤੇ ਤੁਹਾਡੇ ਹਲਕੇ ਚੋਂ ਹੈ, ਤੁਹਾਡੇ ਬੜੇ ਕਲੋਜ਼ ਨੇ। ਇਹ ਵੀ ਕਿਹਾ ਜਾਂਦਾ ਹੈ ਕਿ ਦਲਜੀਤ ਗਰੇਵਾਲ ਭੋਲਾ ਜੀ ਨੇ ਬਹੁਤ ਜ਼ੋਰ ਲਾ ਕੇ ਇੱਕ ਪੜ੍ਹੀ ਲਿਖੀ ਇਮਾਨਦਾਰ ਲੇਡੀ ਨੂੰ ਮੇਅਰ ਬਣਵਾਇਆ ਜੀ।
ਹਲਕਾ ਈਸਟ ਚੋਂ ਜ਼ਰੂਰ ਹੈ ਔਰ ਪਰ ਆਮ ਆਦਮੀ ਮੇਅਰ ਹੈ ਔਰ BCom, MBA, BEd ਔਰ ਵੈਲ ਕੁਆਲੀਫਾਈਡ ਔਰ ਇੱਕ ਇਮਾਨਦਾਰ, ਇੱਕ ਆਮ ਘਰ ਤੋਂ ਆਮ ਆਦਮੀ, ਸਹੀ ਕਹਿੰਦੇ ਵੀ ਆਮ ਆਦਮੀ ਨੇ ਆਮ ਆਦਮੀ ਮੇਅਰ ਲੇਡੀਜ਼ ਬਣਾਤੀ ਹੈ ਤੇ ਅੱਜ ਉਹਦੇ ਵਾਸਤੇ ਬਹੁਤ ਬਹੁਤ ਮੁਬਾਰਕਾਂ ਦਿੰਦਾ, ਧੰਨਵਾਦ ਕਰਦਾ ਮੈਂ ਸਾਰੇ ਲੁਧਿਆਣਾ ਵਾਸੀਆਂ ਦਾ ਔਰ ਜਿਨ੍ਹਾਂ ਨੇ ਅੱਜ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਨੂੰ ਜਿਤਾਇਆ।
ਜੀ ਬਿਲਕੁਲ ਵੈਲ ਕੁਆਲੀਫਾਈਡ।
ਪਹਿਲਾਂ ਮਤਲਬ ਕਿ ਸਰਕਾਰ ਬਣਾਈ ਤੇ ਅੱਜ ਕੌਂਸਲਰ ਬਣਾਏ ਤੇ ਅੱਜ ਮੇਅਰ ਬਣਾਇਆ ਤੇ ਉਹ ਵੀ ਉਹਨਾਂ ਦੇ ਆਸ਼ੀਰਵਾਦ ਨਾਲ ਬਣਿਆ। ਤੇ ਮਕਸਦ ਇੱਕੋ ਹੀ ਆਮ ਆਦਮੀ ਪਾਰਟੀ ਦਾ ਵੀ ਆਮ ਆਦਮੀ ਦੇ ਵਾਸਤੇ ਕੰਮ ਕਰਨੇ, ਆਮ ਆਦਮੀ ਦੀ ਹਰ ਉਮੀਦਾਂ ਪੂਰੀਆਂ ਕਰਨੀਆਂ, ਜਿੰਨੀਆਂ ਗਰੰਟੀਆਂ ਤੇ ਅਸੀਂ ਉਹ ਪੂਰੀਆਂ ਕਰਨੀਆਂ। ਅੱਜ ਇੱਕ ਇੱਕ ਗਰੰਟੀ ਪੂਰੀ ਹੋਈ ਹੈ ਤੇ ਉਹ ਹੋਰ ਜਿਹੜੀ ਮਤਲਬ ਕਿ ਵੱਧ ਤੋਂ ਵੱਧ ਡਿਵੈਲਪਮੈਂਟ ਕਰਨੀ ਔਰ ਇਮਾਨਦਾਰੀ ਨਾਲ, ਖਾਸ ਕਰਕੇ without corruption, against corruption Aam Aadmi Party ਕੰਮ ਕਰ ਰਹੀ ਆ ਔਰ ਵਿਕਾਸ ਦੇ ਮੁੱਦੇ ਤੇ ਕੰਮ ਕਰ ਰਹੀ ਆ। ਆਮ ਆਦਮੀ ਪਾਰਟੀ ਦੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਆਮ ਆਦਮੀ ਪਾਰਟੀ ਦੇ ਮੁਖੀ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਔਰ ਆਮ ਆਦਮੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ, ਔਰ ਉਹਨਾਂ ਦਾ ਇੱਕੋ ਹੀ ਮਕਸਦ ਹੈ ਵੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਪੰਜਾਬ ਦੇ ਵਿੱਚ ਦਵਾਈ, ਪੜ੍ਹਾਈ, ਰੁਜ਼ਗਾਰ ਦੇ ਕੇ ਹਰ ਆਮ ਆਦਮੀ ਨੂੰ ਮਤਲਬ ਕਿ ਉਸ ਬਰਾਬਰ ਲੈ ਕੇ ਆਉਣਾ ਤਾਂ ਕਿ ਉਹ ਆਪਣੀ ਜ਼ਿੰਦਗੀ ਵਧੀਆ ਬਤੀਤ ਕਰ ਸਕੇ।
ਕੀ ਲੱਗਦਾ ਜੀ, ਮੇਅਰ ਬਣਨ ਨਾਲ ਕੰਮ ਦੀ ਡਿਵੈਲਪਮੈਂਟ 'ਚ ਡਬਲ ਤੇਜ਼ੀ ਆ ਜਾਏਗੀ?
ਬਹੁਤ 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 ਜ਼ਿਆਦਾ, ਕਿਉਂਕਿ ਮੇਅਰ ਬਣਨ ਨਾਲ ਜਿਵੇਂ ਕਿ ਇੱਕ ਬੰਦਾ ਨਹੀਂ ਕੰਮ ਕਰ ਸਕਦਾ ਤੇ ਔਰ ਸਾਰੀ ਹੁਣ ਟੀਮ ਬਣ ਗਈ ਆ, mayor, senior deputy mayor, deputy mayor ਬਣ ਗਿਆ ਤੇ ਪੂਰਾ ਹਾਊਸ ਬਣ ਗਿਆ। ਹਾਊਸ ਹਰ ਕਾਉਂਸਲਰ ਆਪਣੇ ਮਤਲਬ ਕਿ ਇਲਾਕੇ ਦਾ ਕੰਮ ਲੈ ਕੇ ਆਊਗਾ, ਹੋਰ ਇਕੱਠੇ ਹੋ ਕੇ ਕੰਮ ਕਰਨਗੇ ਤੇ ਹੋਰ ਡਿਵੈਲਪਮੈਂਟ ਵਧੀਆ ਢੰਗ ਨਾਲ ਹੋਊਗੀ ਤੇ ਹੋਰ ਵਧੀਆ ਢੰਗ ਨਾਲ ਲੁਧਿਆਣੇ ਦਾ ਵਿਕਾਸ।
ਬਹੁਤ ਮੁਬਾਰਕਾਂ ਨੇ ਜੀ ਲੁਧਿਆਣਾ ਨੂੰ। ਨਵੇਂ ਇਨੀਸ਼ੀਏਟਿਵ ਹੈ ਜਿਹੜਾ ਉਹ ਲਿਆ ਆਮ ਆਦਮੀ ਪਾਰਟੀ ਨੇ, ਇੱਕ ਪੜ੍ਹੇ ਲਿਖੇ ਮਹਿਲਾ ਨੂੰ ਮੇਅਰ ਦੀ ਜ਼ਿੰਮੇਵਾਰੀ ਸੌਂਪੀ ਹੈ। ਇਹਦੇ ਨਾਲ ਵੱਡੇ ਪੱਧਰ ਦੇ ਉੱਪਰ ਡਿਵੈਲਪਮੈਂਟ ਹੈ ਜਿਹੜਾ ਉਹ ਹੋਏਗੀ। ਸਾਰਿਆਂ ਨੂੰ ਮੁਬਾਰਕਾਂ।
ਸਰ, ਕੀ ਲੱਗਦਾ ਜੀ, ਡਿਵੈਲਪਮੈਂਟ ਦੇ ਵਿੱਚ ਤੇਜ਼ੀ ਆਊਗੀ ਜੀ ਪਹਿਲਾਂ ਨਾਲੋਂ?
100% ਜੀ, 100% ਤੇਜ਼ੀ ਆਊਗੀ ਕੰਮ ਦੇ ਵਿੱਚ।
ਸਰ, ਪੰਜ ਵੱਡੀਆਂ ਪ੍ਰਾਇਓਰਟੀਜ਼ ਦੀ ਗੱਲ ਕਰੀਏ ਤਾਂ ਤੁਸੀਂ ਬਹੁਤ ਲੁਧਿਆਣੇ ਨੂੰ ਨੇੜਿਓਂ ਦੇਖਿਆ ਹੋਇਆ ਸਰ, ਕੀ ਪੰਜ ਵੱਡੀਆਂ ਪ੍ਰਾਇਓਰਟੀਜ਼ ਰਹਿਣਗੀਆਂ ਜੀ ਆਮ ਆਦਮੀ ਪਾਰਟੀ ਵੱਲੋਂ ਜੋ ਮੇਅਰ ਦੇ ਥਰੂ ਹੋਣਗੇ?
ਜਿਹੜੀਆਂ ਪੰਜੇ ਪ੍ਰਾਇਓਰਟੀਜ਼ ਅਸੀਂ ਪਹਿਲਾਂ ਫਿਕਸ ਕਰਕੇ ਗਏ ਸੀਗੇ ਜਦੋਂ ਮੈਨੀਫੈਸਟੋ ਜਾਰੀ ਕੀਤਾ ਸੀਗਾ, ਚਾਹੇ ਬੁੱਢੇ ਨਾਲੇ ਦੀ ਸਫਾਈ ਦੀ ਗੱਲ ਹੋਵੇ, ਉਹਨੂੰ ਰੀਜੂਵੀਨੇਟ ਕਰਨ ਦੀ ਗੱਲ ਹੋਵੇ, ਚਾਹੇ ਹਰ ਘਰ ਦੇ ਵਿੱਚ ਪਾਣੀ ਪਹੁੰਚਾਉਣ ਦੀ, ਪੀਣ ਵਾਲਾ ਸਾਫ਼ ਪਾਣੀ ਦੀ ਗੱਲ ਹੋਵੇ, ਚਾਹੇ ਗ੍ਰੀਨ ਐਂਡ ਕਲੀਨ ਸਿਟੀ ਬਣਾਉਣ ਦੇ ਲਈ 100 ਇਲੈਕਟ੍ਰਿਕ ਬੱਸਾਂ ਦੀ ਗੱਲ ਹੋਵੇ, ਇਹ ਸਾਰਾ ਬੜੀ ਜਲਦੀ ਸ਼ੁਰੂ ਕੀਤਾ ਜਾਏਗਾ।
ਕੀ ਕਹਿਣਾ ਚਾਹੁੰਦੇ ਹੋ, ਪਾਰਟੀ ਨੇ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਕਿਉਂਕਿ ਡਿਜ਼ਰਵਿੰਗ ਤਾਂ ਤੁਸੀਂ ਮੇਅਰ ਸੀ ਲੇਕਿਨ ਉਹ ਲੇਡੀ ਨੂੰ ਅਨਾਉਂਸਮੈਂਟ ਕੀਤੀ ਸੀ, ਲੇਕਿਨ ਫਿਰ ਵੀ ਪਾਰਟੀ ਨੇ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਅਰਵਿੰਦ ਕੇਜਰੀਵਾਲ ਜੀ ਦਾ, ਰਾਘਵ ਚੱਢਾ ਜੀ ਦਾ, ਭਗਵੰਤ ਮਾਨ ਜੀ ਸੀਐਮ ਪੰਜਾਬ, ਤੇ ਸਾਡੇ ਸੂਬਾ ਪ੍ਰਧਾਨ ਅਮਨ ਅਰੋੜਾ ਜੀ ਦਾ ਤੇ ਸ਼ੈਰੀ ਜੀ ਦਾ, ਸਾਰੇ ਮੰਤਰੀ ਆਪਣੇ ਓਡੀਆ ਜੀ ਆ ਕੇ ਗਏ ਆ ਤੇ ਸੋਹਣ ਸਾਹਿਬ ਆਏ ਸੀਗੇ, ਸਾਰੇ ਐਮਐਲਏ, ਸਾਰੇ ਨੇ ਮੇਰੇ ਤੇ ਜੋ ਭਰੋਸਾ ਦਵਾਇਆ, ਮਤਲਬ ਸੋਚਿਆ ਉਹਨਾਂ ਨੇ, ਉਹ ਮੈਂ ਤਨਦੇਹੀ ਨਾਲ ਪੂਰਾ ਕਰੂੰਗਾ, ਕਿਉਂਕਿ 25 ਸਾਲ ਹੋ ਗਏ ਮੈਨੂੰ ਕੌਂਸਲਿੰਗ ਕਰਦੇ ਨੂੰ, ਕਾਫੀ ਕੁਛ ਕਾਰਪੋਰੇਸ਼ਨ ਬਾਰੇ ਪਤਾ ਵੀ ਹੈ, ਸਾਰਾ ਤਜਰਬਾ ਹੁਣ ਵਰਤਾਂਗੇ 5 ਸਾਲਾਂ 'ਚ। ਨਵੇਂ ਪ੍ਰੋਜੈਕਟਾਂ ਵੱਲ ਧਿਆਨ ਦੇਵਾਂਗੇ, ਵਾਰਡ ਵੱਲ ਨਹੀਂ ਦੇਖਣਾ, ਸ਼ਹਿਰ ਦਾ ਸੋਚਣਾ। ਅਸੀਂ ਸ਼ਹਿਰ ਦਾ ਸੋਚਾਂਗੇ, ਸ਼ਹਿਰ ਦਾ ਹੀ ਕਿਹੜੇ ਪ੍ਰੋਜੈਕਟ ਚੱਲਦੇ ਆ ਉਹਨਾਂ ਵੱਲ ਧਿਆਨ ਦੇਵਾਂਗੇ, ਜਿਵੇਂ ਨਹਿਰੀ ਪਾਣੀ ਹੋਇਆ, ਬੁੱਢਾ ਦਰਿਆ ਹੋਇਆ, ਇਹ ਸ਼ਹਿਰ ਦਾ ਸੋਚਣਾ ਅਸੀਂ ਤੇ ਇਹ ਕੁਰਸੀ ਨਾਲ ਪੂਰਾ ਇਨਸਾਫ ਕਰੂੰਗਾ।
ਭਾਜੀ, ਕੀ ਕਹਿਣਾ ਚਾਹੁੰਦੇ ਹੋ? ਸਭ ਤੋਂ ਵੱਧ ਐਕਸਪੀਰੀਅੰਸ ਤੁਹਾਡੇ ਕੋਲ ਆ, ਮੇਅਰ ਵੀ ਫਸਟ ਟਾਈਮ ਹੈ, ਡਿਪਟੀ ਮੇਅਰ ਵੀ ਫਸਟ ਟਾਈਮ ਹੈ। ਤੁਸੀਂ 5 ਸਾਲ ਜਿਹੜੇ ਆ ਪਹਿਲਾਂ ਕੌਂਸਲਰ ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ। ਕੀ ਕਹਿਣਾ ਚਾਹੋਗੇ ਕਿ ਹੁਣ ਸ਼ਹਿਰ ਨੂੰ ਤੁਹਾਡੇ ਉਹ ਜਿਹੜੇ 25 ਸਾਲਾਂ ਦਾ ਫਾਇਦਾ ਮਿਲੇਗਾ ਜੀ?
ਦੇਖੋ ਜੀ, ਪਹਿਲੀ ਗੱਲ ਤਾਂ ਮੈਨੂੰ ਬਹੁਤ ਖੁਸ਼ੀ ਹੈ ਕਿ ਲੇਡੀਜ਼ ਮੇਅਰ ਬਣੀ ਆ, ਕਿਉਂਕਿ ਨਵਾਂ ਇਤਿਹਾਸ ਰਚਿਆ।
ਬਿਲਕੁਲ ਜੀ।
ਇਹ ਦਿੱਲੀ ਵਾਲਿਆਂ ਨੇ ਨਵਾਂ ਇਤਿਹਾਸ ਰਚਿਆ, ਪੰਜਾਬ ਨੂੰ ਲੁਧਿਆਣੇ ਨੂੰ ਚੁਣਿਆ ਵੀ ਲੇਡੀ ਬਣੇਗਾ। ਬਹੁਤ ਕੁਆਲੀਫਾਈਡ ਇੰਦਰਜੀਤ ਕੌਰ ਹੈਗੇ ਆ, ਪੜ੍ਹੇ ਲਿਖੇ ਆ। ਮੈਂ ਉਹਨਾਂ ਦਾ ਪੂਰਾ ਸਾਥ ਦੇ ਕੇ ਡਿਪਟੀ ਮੇਅਰ ਨੂੰ ਨਾਲ ਲੈ ਕੇ ਦਵਾਂਗੇ ਜੀ, ਦਵਾਂਗੇ।
ਮਤਲਬ ਤੁਹਾਡੇ ਐਕਸਪੀਰੀਅੰਸ ਦਾ ਫਾਇਦਾ ਮਿਲੂਗਾ ਉਹਨਾਂ ਨੂੰ।
ਸ਼ਹਿਰ ਜਾਂ ਸੋਚਣਾ ਹੀ ਸ਼ਹਿਰ ਦਾ, ਫਿਰ ਮੇਅਰ ਦਾ ਜਾਂ ਡਿਪਟੀ ਮੇਅਰ ਜਾਂ ਕਿਸੇ ਦਾ ਸੋਚਣਾ ਹੀ ਨਹੀਂ, ਆਪਾਂ ਸ਼ਹਿਰ ਦਾ ਸੋਚਣਾ, ਸ਼ਹਿਰ ਦੀ ਭਲਾਈ, ਸ਼ਹਿਰ ਦੀ ਖੂਬਸੂਰਤੀ, ਸ਼ਹਿਰ ਦੀ ਡਿਵੈਲਪਮੈਂਟ, ਇਹ ਵੱਲ ਧਿਆਨ ਦੇ ਕੇ ਪੂਰੀ ਤਨਦੇਹੀ ਨਾਲ ਕੰਮ ਕਰਾਂਗੇ।
ਦੇਖੋ, ਪਾਰਟੀ ਇਹ ਆਮ ਆਦਮੀ ਪਾਰਟੀ ਸੀ ਜਿਹਨੇ ਇੱਕ ਵਰਕਰ ਨੂੰ ਗਲੀਆਂ ਤੋਂ ਚੱਕ ਕੇ ਸ਼ਹਿਰ ਦਾ ਡਿਪਟੀ ਮੇਅਰ ਬਣਾਤਾ।
ਦਿੱਤੀ ਆ। ਇੱਕ ਮਿੰਟ ਜੀ, ਇੱਕ ਮਿੰਟ, ਛਾਂ ਛਾਂ ਇੱਥੇ ਕਰ ਲਓ,
ਇਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਕਰ ਸਕਦੀ ਸੀ।
ਇੱਥੇ ਰੁਕੋ।
ਮੈਂ ਪਾਰਟੀ ਦਾ ਬਹੁਤ ਧੰਨਵਾਦ ਕਰਦਾ, ਤਹਿ ਦਿਲੋਂ ਧੰਨਵਾਦ।
ਕੀ ਕੀ ਪ੍ਰਾਇੋਰਟੀਜ਼ ਰਹਿਣਗੀਆਂ ਪ੍ਰਿੰਸ ਜੀ? ਆਤਮਨਗਰ ਹਲਕੇ 'ਚ ਬਹੁਤ ਪ੍ਰੋਬਲਮਸ ਹੈਗੀਆਂ ਨੇ।
ਸ਼ਹਿਰ ਆਤਮਨਗਰ ਹਲਕਾ, ਸਾਰਾ ਲੁਧਿਆਣਾ, ਸਾਰਾ ਲੁਧਿਆਣੇ ਜਿੰਨੇ ਸਾਡੇ ਹਲਕੇ ਨੇ, ਸਾਰਿਆਂ ਦੇ ਵਿੱਚ ਆਪਾਂ ਪਹਿਲ ਦੇ ਆਧਾਰ ਤੇ ਕੰਮ ਕਰਾਂਗੇ, ਜਿਹਦੇ ਨਾਲ ਸਾਡੇ ਸ਼ਹਿਰ ਵਾਸੀਆਂ ਨੂੰ ਮਾਣ ਮਹਿਸੂਸ ਹੋਵੇ ਵੀ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ ਸੀ।